ਅੱਜ ਤੋਂ ਥੋੜੇ ਕੁ ਮਹੀਨੇ ਪਹਿਲਾਂ ਦੀ ਗੱਲ ਕਰੀਏ ਤੇ CANADA ਦੇ ਵਿੱਚ ਰੈਂਟਲ ਮਾਰਕੀਟ ਬੜੀ ਹੌਟ ਸੀ, ਮਤਲਬ ਇਦਾਂ ਲੱਗਦਾ ਸੀ ਜਿਵੇਂ ਕਿਰਾਇਆਂ ਨੂੰ ਅੱਗ ਹੀ ਲੱਗ ਗਈ ਹੈ।
ਹੂੰ ਹੂੰ
ਹੁਣ ਇੱਕਦਮ ਮੱਠਾ ਜਿਹਾ ਪੈ ਗਿਆ ਕੰਮ। ਇਸ ਵੇਲੇ ਕਿਰਾਏ ਕਿੱਥੇ ਕੁ ਖੜੇ ਨੇ, ਕਿੱਥੇ ਕਿੱਥੇ ਜ਼ਿਆਦਾ ਨੇ, ਕਿੱਥੇ ਕਿੱਥੇ ਘੱਟ ਨੇ?
ਇਹਦੇ ਵਿੱਚ ਨਾ ਜੀ ਕਿਰਾਏ ਨੂੰ ਕਈ ਤਰੀਕਿਆਂ ਨਾਲ ਮਿਣਿਆ ਜਾਂਦਾ, ਘਰਾਂ ਦੀਆਂ ਕਿਸਮਾਂ, ਜੁੜੇ ਹੋਏ ਘਰ, ਡੁਪਲੈਕਸ, ਡਿਟੈਚਡ, ਕੌਂਡੋਜ਼, ਅਪਾਰਟਮੈਂਟਸ, ਪਰ ਸਾਰਿਆਂ ਦੀ ਰਲਾ ਕੇ ਵੀ ਇੱਕ ਔਸਤ ਜਿਹੀ ਕੱਢੀ ਜਾਂਦੀ ਹੈ। ਉਸ ਮੁਤਾਬਕ ਤੁਸੀਂ ਠੀਕ ਆਖਿਆ ਕਿ ਜ਼ਿਆਦਾ ਜਿਵੇਂ ਇਸ ਤਰ੍ਹਾਂ ਲੱਗਦਾ ਸੀ ਕਿ ਅੱਗ ਲੱਗੀ। ਅਜੇ ਵੀ ਕਈ ਜਗ੍ਹਾ ਹੈਗੇ ਨੇ, ਕਈ ਸ਼ਹਿਰ ਹੈਗੇ ਨੇ ਛੋਟੇ, ਜਿੱਥੇ ਕਹਿ ਸਕਦੇ ਹਾਂ ਕਿ ਥੋੜ੍ਹੀ ਜਿਹੀ ਤੇਜ਼ੀ ਹੈ, ਪਰ ਓਵਰਆਲ ਜਿਹੜੀ ਵੱਡੀ ਮਾਰਕੀਟ ਸੀ, ਖਾਸ ਤੌਰ ਤੇ ਟੋਰਾਂਟੋ ਦੀ ਤੇ ਵੈਨਕੂਵਰ ਦੀ, ਉਹਦੇ ਵਿੱਚ ਬੜੀ ਤਕੜੀ ਗਿਰਾਵਟ ਆਈ ਹੈ।
ਕਿਉਂਕਿ ਇੱਕ ਨਾ ਵੇਵ ਜਿਹੀ ਬਣਦੀ ਸੋਸ਼ਲ ਮੀਡੀਆ ਤੇ।
ਹੂੰ
ਇਸ ਵੇਲੇ ਸੋਸ਼ਲ ਮੀਡੀਆ ਤੇ ਇਸ ਤਰੀਕੇ ਦੀਆਂ ਵੀਡੀਓਜ਼ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਹੀਆਂ ਨੇ, ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਵਨ ਬੈੱਡਰੂਮ ਦਾ ਇਦੂੰ ਵੱਧ ਨਾ ਦਿਓ, ਟੂ ਬੈੱਡਰੂਮ ਦਾ ਇਦੂੰ ਵੱਧ ਨਾ ਦਿਓ।
ਬਿਲਕੁਲ ਬਿਲਕੁਲ, ਉਹਦੇ ਵਿੱਚ ਕਿਉਂਕਿ ਓਵਰਆਲ ਜਿਹੜਾ ਸੈਂਟੀਮੈਂਟ ਹੈ ਨਾ ਜੀ, ਉਹ ਉਹ ਸਾਰੀ ਚੀਜ਼ ਦਾ ਅਸਰ ਪਾਉਂਦਾ। ਤੇ ਅਸੀਂ ਇਹ ਰਿਪੋਰਟ ਜਿਹੜੀ ਹੈ ਰੈਂਟਲਸ.ਸੀ ਏ ਦੀ ਜਿਹੜੀ ਰਿਪੋਰਟ ਹੈ, ਉਹ ਸਾਂਝੀ ਕਰਦੇ ਹਾਂ। ਤੇ ਇਹ ਕਿਹਾ ਜਾ ਰਿਹਾ ਕਿ CANADA ਦੇ ਵਿੱਚ ਕਿਰਾਏ ਜੁਲਾਈ ਦੋ ਹਜ਼ਾਰ ਤੇਈ ਦਾ ਜਿਹੜਾ ਮਹੀਨਾ ਸੀ, ਦੋ ਹਜ਼ਾਰ ਤੇਈ ਸਨ ਦਾ ਜੁਲਾਈ ਮਹੀਨਾ, ਉਸ ਤੋਂ ਬਾਅਦ ਸਭ ਤੋਂ ਲੋਐਸਟ ਜਿਹੜੇ ਜਿਹੜੇ ਨੇ CANADA ਦੇ ਵਿੱਚ ਇਸ ਵੇਲੇ ਰੈਂਟ ਮੰਨੇ ਗਏ ਨੇ। ਇਹ ਰੈਂਟਲਸ.ਸੀ ਏ ਐਂਡ ਅਰਬਨੇਸ਼ਨ ਜਿਹੜੀ ਰਿਪੋਰਟ ਹੈ, ਜਿਹੜੀ WEBSITE ਹੈ, ਉਹਨਾਂ ਦੇ ਮੁਤਾਬਕ ਹੈ ਐਵਰੇਜ ਆਸਕਿੰਗ ਰੈਂਟ ਜਿਹੜਾ ਰੈਜ਼ੀਡੈਂਸ਼ੀਅਲ ਪ੍ਰਾਪਰਟੀ ਦਾ, ਰਿਹਾਇਸ਼ੀ ਪ੍ਰਾਪਰਟੀਆਂ ਦਾ, ਉਹ CANADA ਦੇ ਵਿੱਚ ਇਸ ਵੇਲੇ ਦੋ ਹਜ਼ਾਰ ਅਠਾਸੀ ਡਾਲਰ ਫਰਵਰੀ ਮਹੀਨੇ ਦੇ ਵਿੱਚ ਪਹੁੰਚ ਗਿਆ, ਜੋ ਕਿ ਐਨੂਅਲ ਸਾਲਾਨਾ ਤੌਰ ਤੇ ਚਾਰ ਪੁਆਇੰਟ ਅੱਠ ਪਰਸੈਂਟ ਦੀ ਘਾਟ ਹੈ, ਤਕਰੀਬਨ ਇੱਕ ਸੌ ਪੰਜ ਡਾਲਰ ਘਟਿਆ ਔਸਤਨ ਜਿਹੜਾ ਆਸਕਿੰਗ ਰੈਂਟ ਹੀ ਹੈ। ਤੇ ਅਪ੍ਰੈਲ ਦੋ ਹਜ਼ਾਰ ਇੱਕੀ ਤੋਂ ਬਾਅਦ ਇਹ ਸਭ ਤੋਂ ਵੱਡੀ ਡਿਕਲਾਈਨ ਹੈ, ਸਭ ਤੋਂ ਵੱਧ ਘਟਿਆ। ਉਹ ਯਾਦ ਕਰੋ ਕਿ ਉਦੋਂ ਕੋਵਿਡ ਦਾ ਸਿਸਟਮ ਸੀ, ਕੋਵਿਡ ਦੇ ਕਰਕੇ ਹੋ ਸਕਦਾ ਫਰਕ ਪਿਆ ਹੋਵੇ। ਇਸ ਰਿਪੋਰਟ ਜਿਹੜੀ ਦੇ ਵਿੱਚ ਪਤਾ ਲੱਗਦਾ ਹੈ ਕਿ ਫਰਵਰੀ ਦੋ ਹਜ਼ਾਰ ਤੇਈ ਤੋਂ ਲੈ ਕੇ ਫਰਵਰੀ ਦੋ ਹਜ਼ਾਰ ਚੌਵੀ ਤੱਕ ਜਿਹੜੇ ਰੈਂਟ ਜਿਨ੍ਹਾਂ ਦੇ ਵਧੇ ਸੀ, ਉਹਨਾਂ ਵਿੱਚ ਵੀ ਖੜੋਤ ਜਿਹੜੀ ਆ ਉਹ ਆ ਰਹੀ ਹੈ। ਕੁਝ ਇਲਾਕਿਆਂ ਦੇ ਵਿੱਚ ਵਧਿਆ ਵੀ ਹੈ, ਉਹਨਾਂ ਦੀ ਗੱਲ ਕਰਦੇ ਹਾਂ, ਪਰ ਹਾਈ ਕਾਸਟ ਆਫ ਲਿਵਿੰਗ ਜਿਹੜੀ ਕੋਵਿਡ ਉੱਨੀ ਤੋਂ ਬਾਅਦ ਹੋਈ ਹੈ, ਉਹਦੇ ਵਿੱਚ ਰੈਂਟ ਜਿਹੜੇ ਨੇ ਉਹ ਪਿਛਲੇ ਸਾਲਾਂ ਨਾਲੋਂ ਅਜੇ ਵੀ, ਪੰਜ ਸਾਲ, ਦੋ ਸਾਲ ਜਿਹੜੇ ਉਸ ਤੋਂ ਪਹਿਲਾਂ ਸੀ, ਉਹਨਾਂ ਨਾਲੋਂ ਅਜੇ ਵੀ ਉੱਚੇ ਨੇ। ਤੇ ਜਿਹੜਾ ਪ੍ਰੀ ਪੈਂਡੈਮਿਕ ਲੈਵਲ ਆ, ਕੋਵਿਡ ਉੱਨੀ ਤੋਂ ਪਹਿਲਾਂ ਜਿਹੜਾ ਸਮਾਂ ਸੀ, ਉਸ ਨਾਲੋਂ ਸੋਲਾਂ ਪੁਆਇੰਟ ਨੌਂ ਪਰਸੈਂਟ ਅਜੇ ਵੀ ਜ਼ਿਆਦਾ ਨੇ। ਪਰ ਸਾਰੇ ਯੂਨਿਟਸ ਦੇ ਟਾਈਪ ਜਿਹੜੇ ਹੈਗੇ ਨੇ, ਉਹਨਾਂ ਦੇ ਕਿਰਾਏ ਘਟੇ ਨੇ। ਇਹ ਕਿਹੜੇ ਸ਼ਹਿਰਾਂ ਦੇ ਵਿੱਚ? ਟੋਰਾਂਟੋ, ਵੈਨਕੂਵਰ, calgary ਦੇ ਵਿੱਚ ਘਟੇ ਨੇ ਤੇ ਇਹਦੇ ਵਿੱਚ ਵਨ ਬੈੱਡਰੂਮ ਅਪਾਰਟਮੈਂਟ ਦੇ ਵਿੱਚ ਜ਼ਿਆਦਾ ਘਟੇ ਨੇ। ਕੁਝ ਸ਼ਹਿਰਾਂ ਦੇ ਵਿੱਚ ਕੁਝ ਕਿਰਾਏ ਵਧੇ ਨੇ, ਜਿਨ੍ਹਾਂ ਵਿੱਚ ਕਿਊਬਿਕ ਸਿਟੀ ਹੈ ਔਰ ਓਕਵਿਲ ਓਨਟੇਰੀਓ ਹੈ, ਸਸਕਾਟੂਨ ਹੈ, ਇਹਨਾਂ ਦੇ ਵਿੱਚ ਪੰਜ ਦਸ ਪਰਸੈਂਟ ਜਾਂ ਦਸ ਬਾਰਾਂ ਪਰਸੈਂਟ ਤੱਕ ਨਾ ਵਧੇ ਵੀ ਨੇ। ਤੇ ਕੁਝ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜਿਹੜੀ ਡਿਕਲਾਈਨ ਆਈ ਹੈ ਤੇ ਨਾਲ ਓਨਟੇਰੀਓ ਦੇ ਵਿੱਚ ਡਿਕਲਾਈਨ ਆਈ ਹੈ, ਉਹਦੇ ਤੋਂ ਇਹ ਪਤਾ ਲੱਗ ਸਕਦਾ ਕਿ ਰੈਂਟਲ ਮਾਰਕੀਟ ਸੌਫਟ ਹੋ ਰਹੀ ਹੈ। ਅਲਬਰਟਾ ਦੇ ਵਿੱਚ ਓਵਰਆਲ ਇੱਕ ਪੁਆਇੰਟ ਚਾਰ ਪਰਸੈਂਟ ਵਧੇ ਨੇ, ਪਰ ਫਿਰ ਵੀ ਵਧਣ ਦੀ ਰਫ਼ਤਾਰ ਬਹੁਤ ਘਟ ਗਈ ਹੈ ਤੇ ਇਹਦੇ ਨਾਲ ਫਰਕ ਸਵਲੀਨ ਜ਼ਾਹਿਰਾ ਤੌਰ ਤੇ ਪੈ ਰਿਹਾ ਹੈ ਜੀ।
ਜੀ।